ਵੀ ਹਮੇਸ਼ਾ ਹੀ ਅਸੀਂ ਸਿੱਟਾ ਕੱਢਿਆ ਹੋਇਆ, ਮੈਂ ਆਪਣਾ ਵੀ ਸਿੱਟਾ ਬਹੁਤ ਵਾਰੀ ਕੱਢਿਆ ਇਹ ਕਿ ਚੀਜ਼ਾਂ ਨੂੰ ਸਤਹੀ ਤੌਰ ਤੇ ਦੇਖਿਆ ਫੈਸਲਾ ਨਹੀਂ ਕਰਨਾ ਚਾਹੀਦਾ। ਉਹਨੂੰ ਥੋੜ੍ਹਾ ਗਹਿਰਾਈ 'ਚ ਜਾ ਕੇ ਦੇਖੋ। ਕੰਪਲੀਕੇਸ਼ਨ ਹੈ ਹੀ ਇਹ ਇਨਕਲਾਬ ਕਰਨਾ। ਜੇ ਤੁਸੀਂ ਲੀਡਰਸ਼ਿਪ ਵਿੱਚ ਹੈਗੇ ਆ ਤਾਂ ਤੁਹਾਡਾ ਵਾਹ ਤਰ੍ਹਾਂ ਤਰ੍ਹਾਂ ਦੇ ਮੁਸ਼ਕਲ ਹਾਲਾਤ ਨਾਲ ਪੈਣਾ। ਕੋਈ ਸਿੱਧਾ 2 ਦੂਣੀ 4 ਨਹੀਂ ਤੁਹਾਤੋਂ ਲਿਖ ਹੋਣੇ, ਚਾਰ ਕਈ ਤਰ੍ਹਾਂ ਲਿਖ ਹੋਣੇ ਆ, 3 ਜਮ੍ਹਾਂ 1 ਵੀ ਲਿਖ ਹੋਣਾ, 2 ਜਮ੍ਹਾਂ 2 ਵੀ ਲਿਖ ਹੋਣੇ ਆ, ਹੋਰ ਵੀ ਕਿਸੇ ਢੰਗ ਨਾਲ ਲਿਖ ਹੋਣੇ, ਇੱਕੋ ਸੈਂਚੇ 'ਚ ਨਹੀਂ ਫਿੱਟ ਹੋਣੇ। ਇਸ ਕਰਕੇ ਉਹਨੂੰ ਦੇਖਣ ਦੇ ਲਈ, ਆਪਣੇ ਨਜ਼ਰੀਆ ਬਣਾਉਣ ਲਈ ਤੁਸੀਂ ਜ਼ਿਆਦਾ ਸੰਜੀਦਗੀ ਦੇ ਨਾਲ ਜਿਹੜਾ ਉਹ ਸਾਨੂੰ ਉੱਤੇ ਕੰਮ ਕਰਨਾ ਚਾਹੀਦਾ, ਜ਼ਿਆਦਾ ਉੱਤੇ ਸੋਚ ਵਿਚਾਰ ਦੇ ਨਾਲ ਉਹਦੇ ਜਾਣਾ ਚਾਹੀਦਾ। ਇਸੇ ਤਰ੍ਹਾਂ ਮਤਭੇਦਾਂ ਦੇ ਸਵਾਲ ਦੇ ਉੱਤੇ ਵੀ ਕਈ ਵਾਰੀ ਬੜੀ ਅਜੀਬ ਸਿਚੁਏਸ਼ਨ ਪੈਦਾ ਹੋ ਜਾਂਦੀ ਹੈ। ਅਸੀਂ ਜੇਲ੍ਹ 'ਚ ਸੀ ਜਲੰਧਰ, ਸਾਡੇ ਤੋਂ ਪਹਿਲਾਂ, ਮੇਰੀ ਗ੍ਰਿਫਤਾਰੀ ਤੋਂ ਪਹਿਲਾਂ ਇੱਕ ਹੋਰ ਸਾਥੀ ਫੜ ਹੋਏ ਸੀ, ਨੱਥਾ ਸਿੰਘ, ਗੁਰਦੇਵ ਸਿੰਘ ਭੂਸ਼ਣ। ਉਹਨਾਂ ਤੇ, ਉਹ ਅੰਮ੍ਰਿਤਸਰ ਜ਼ਿਲ੍ਹੇ ਨਾਲ ਸੰਬੰਧਿਤ ਸੀ। ਉਹਨਾਂ ਨੂੰ ਫੜਿਆ ਸੀ, ਉਹ ਜਿਹੜਾ ਹਾਜੀਪੁਰ ਹੈ, ਇੱਥੇ ਪਾਰਟੀ ਨੇ ਕੁਝ ਕੰਮ ਕਰਨ ਦੀ ਕੋਸ਼ਿਸ਼ ਕੀਤੀ ਸੀ ਹਾਜੀਪੁਰ ਦੇ ਇਲਾਕੇ 'ਚ, ਇਸ ਭੋਗਪੁਰ ਵਾਲੀ ਸਾਈਡ ਦੇ ਉੱਤੇ, ਤੇ ਉਹ ਬਾਅਦ ਦੇ ਵਿੱਚ ਉੱਥੋਂ ਗ੍ਰਿਫਤਾਰ ਹੋਏ ਸੀ ਵੱਖਰੇ ਸਾਰੇ ਹੀ। ਤਾਂ ਉਹ ਰਹੇ ਜ਼ਿਆਦਾ ਧਰਮਸ਼ਾਲਾ ਜੇਲ੍ਹ 'ਚ, ਕਿਉਂਕਿ ਉਹਨਾਂ ਤੇ ਕੇਸ ਉੱਧਰੋਂ ਪਿਆ ਸੀ। ਤੇ ਜਦੋਂ ਅਸੀਂ ਜਲੰਧਰ ਜੇਲ੍ਹ 'ਚ ਫਿਰ ਉਹਨਾਂ ਨੂੰ ਟ੍ਰਾਂਸਫਰ ਕਰ ਦਿੱਤਾ, ਉਹ ਤਿੰਨੇ ਜਣੇ ਇੱਥੇ ਆ ਗਏ। ਇੱਥੇ ਆ ਕੇ ਉਹਨਾਂ ਨੂੰ, ਉਹ ਤਾਂ ਪੜ੍ਹਦੇ ਸੀ ਸਾਰੇ ਹੀ ਸੀ, ਅੰਦਰ ਬੈਠਿਆਂ ਨੂੰ ਤਾਂ ਪੜ੍ਹਨਾ ਹੀ ਹੁੰਦਾ, ਤੇ ਸਾਰੇ ਆਪਣੇ ਆਪਣੇ ਹਿਸਾਬ ਨਾਲ ਕੋਸ਼ਿਸ਼ ਕਰਦੇ ਸੀ। ਮੈਂ ਵੀ ਪੜ੍ਹਦਾ ਸੀ, ਉਹ ਵੀ ਪੜ੍ਹਦੇ ਸੀ। ਉਹਨਾਂ ਨੇ ਪੂੰਜੀ ਪੜ੍ਹਨੀ ਸ਼ੁਰੂ ਕੀਤੀ, ਕੈਪੀਟਲ ਮੰਗਾਈ ਬਾਹਰੋਂ ਅੰਗਰੇਜ਼ੀ। ਉਸ ਨੂੰ ਪੜ੍ਹਨ ਤੇ ਉਹ ਇਸ ਸਿੱਟੇ ਤੇ ਪਹੁੰਚ ਗਏ ਵੀ ਹਿੰਦੁਸਤਾਨ ਇੱਕ ਕੈਪੀਟਲਿਸਟ ਕੰਟਰੀ, ਪੂੰਜੀਵਾਦੀ ਦੇਸ਼ ਹੈ। ਪੰਜਾਬ ਖਾਸ ਤੌਰ ਤੇ, ਪੰਜਾਬ ਦੇ ਖਾਸ ਤੌਰ ਤੇ ਉਹਨਾਂ ਦਾ ਫੋਕਸ। ਮੈਂ ਉਹਨਾਂ ਨੂੰ, ਮੈਨੂੰ ਵੀ ਉਹ ਲਿਖ ਕੇ ਭੇਜਿਆ, ਦੱਸਿਆ। ਮੈਂ ਕਿਹਾ ਵੀ ਗੱਲ ਇਹ ਆ ਨੱਥਾ ਸਿਆਂ, ਮੈਂ ਇਹ ਫੈਸਲਾ ਨਹੀਂ ਲੈ ਸਕਦਾ। ਮੈਂ ਇਸ ਵੇਲੇ ਜੇਲ੍ਹ ਦੇ ਵਿੱਚ ਹਾਂ, ਇਸ ਪੋਜੀਸ਼ਨ 'ਚ ਨਹੀਂ ਹੈ। ਤੂੰ ਜਿਹੜਾ ਡਾਟਾ ਤੇਰੇ ਕੋਲ ਹੈਗਾ, ਤੇਰੇ ਕੋਲ ਵੀ ਡਾਟਾ ਅੰਦਰ ਬੈਠੇ ਕੋਲ ਸੀਮਤ ਹੈ। ਡਾਟਾ ਸਾਨੂੰ ਬਾਹਰੋਂ ਮਿਲੂਗਾ, ਕਿਤਾਬਾਂ ਮੰਗਾ ਲੈਂਦੇ ਹਾਂ, ਹੋਰ ਰਿਪੋਰਟਾਂ ਦੇਖ ਲੈਂਦੇ ਹਾਂ, ਮੈਗਜ਼ੀਨ ਮੰਗਾਉਂਦੇ ਹਾਂ। ਇਹ ਫਿਰ ਜਿਹੜੇ ਬਾਹਰ ਬੰਦੇ ਬੈਠੇ ਆ ਸਾਡੇ, ਉਹਨਾਂ ਦੇ ਨਾਲ ਡਿਸਕਸ਼ਨ ਹੋਊਗੀ, ਫਿਰ ਆਪਾਂ ਕਿਸੇ ਸਿੱਟੇ ਤੇ ਪਹੁੰਚ ਸਕਦੇ।
ਉਹ ਨਹੀਂ ਹਟਿਆ, ਉਹ ਤਾਂ ਬਹੁਤ ਹੀ ਜ਼ਿਆਦਾ ਹੋ ਗਿਆ। ਇੱਥੋਂ ਤੱਕ ਹੋ ਗਿਆ ਕਿ ਜਿਹੜੇ ਨਹੀਂ ਇਹਨੂੰ ਮੰਨਦੇ ਉਹ ਬੇਈਮਾਨ ਹੈ। ਮੈਂ ਕਿਹਾ ਵੀ ਇਸ ਹੱਦ ਤੱਕ ਤਾਂ ਨਾ ਜਾਓ ਕਿ ਜਿਹੜੇ ਤੁਹਾਡੇ ਇਸ ਨਿਰਣੇ ਨਾਲ ਨਹੀਂ ਸਹਿਮਤ ਹੈਗੇ ਉਹ ਬੇਈਮਾਨ ਹੈ ਜਾਂ ਡਿਸਓਨੈਸਟ ਹੈ, ਇਹ ਤਾਂ ਕੋਈ ਗੱਲ ਨਹੀਂ ਹੈ। ਗੱਲ ਸਿੱਧੀ ਹੈ ਕਿ ਆਪਾਂ ਜੇਲ੍ਹ 'ਚ ਬੈਠੇ ਹਾਂ, ਸਾਨੂੰ ਤਾਂ ਅਖਬਾਰ ਹੀ ਉਹ ਮਸੀਂ ਪੁਣ ਛਾਣ ਕਰਕੇ ਦਿੰਦੇ ਆ। ਹੋਰ ਕਿਤਾਬਾਂ ਸਾਡੀਆਂ ਜਿਹੜੀਆਂ ਬੜੀਆਂ ਸੀਮਿਤ ਹੈ ਜਿਹੜੀਆਂ ਇੱਥੇ ਆਉਂਦੀਆਂ, ਡਾਟਾ ਵਾਲੀ ਕਿਤਾਬ ਸਾਡੇ ਕੋਲ ਕੋਈ ਆਉਂਦੀ ਨਹੀਂ ਹੈ। ਫਿਰ ਆਪਾਂ ਕਿਸ ਤੇ ਸਿੱਟਾ ਕੱਢ ਲਈਏ ਵੀ ਦੇਸ਼ ਵਿੱਚ ਇਸ ਪੰਜਾਬ ਦੀ ਇਕਨੋਮੀ ਹੈ, ਜਿਹੜਾ ਸਮਾਜਿਕ ਢਾਂਚਾ ਆ, ਸੋਸ਼ਲ ਇਕਨੋਮਿਕ ਢਾਂਚਾ ਆ, ਉਹ ਪੂੰਜੀਵਾਦੀ ਹੈ, ਕਿੱਦਾਂ ਸਿੱਟਾ ਕੱਢ ਲਈਏ? ਲਓ ਜੀ, ਇਹ ਉਹਨੇ ਛੱਡੀ ਨਹੀਂ ਡਿਬੇਟ। ਮੈਂ ਕਿਹਾ ਵੀ ਮੈਂ ਤਾਂ ਸਹਿਮਤ ਨਹੀਂ, ਇੱਦਾਂ ਕਰ, ਇੱਕ ਕੰਮ ਹੋ ਸਕਦਾ, ਤੂੰ ਲਿਖ ਲਾ, ਜਦੋਂ ਬਾਹਰ ਜਾਵਾਂਗੇ ਮੈਂ ਇਹ ਜ਼ਿੰਮੇਵਾਰੀ ਲੈਂਦਾ। ਉਦੋਂ ਸਮਤਾ ਮੈਗਜ਼ੀਨ ਸਰਦਲ ਛਪਦਾ ਹੁੰਦਾ ਸੀ, ਆਪਣੇ ਗੁਰਸ਼ਰਨ ਹੋਣੀਂ ਐਡਿਟ ਕਰਦੇ ਸੀ, ਭਈ ਉਹਦੇ 'ਚ ਤੇਰੇ ਵਿਚਾਰ ਮੈਂ ਛਪਾਉਣ ਦੀ ਜ਼ਿੰਮੇਵਾਰੀ ਲੈਂਦਾ, ਵੀ ਉਹਨਾਂ ਨੂੰ ਕਹਿ ਦੂੰਗਾ ਉਹਦਾ ਲੇਖ ਆ ਭਾਈ ਛਾਪੋ ਤੁਸੀਂ, ਇਹ ਤੇ ਵਿਚਾਰ ਲੈ। ਉਹ ਮੈਂ ਲਿਆਂਦਾ ਵੀ, ਬਾਹਰ ਲੈ ਆਇਆ ਉਹਦੀ ਲਿਖ, ਤੇ ਉਹ ਲਿਆ ਕੇ ਅਸੀਂ ਛਪਾ ਵੀ ਦਿੱਤੀ। ਤਾਂ ਉਹ ਜਦੋਂ ਪਹਿਲੀ ਵਾਰੀ ਛਪੀ ਤਾਂ ਉਸ ਵੇਲੇ ਜਿਹੜੇ ਚੰਡੀਗੜ੍ਹ ਵਾਲਾ ਗਰੁੱਪ ਸੀ, ਉਸ ਵੇਲੇ ਹਜੇ ਭਗਵਾਨ ਜੋਸ਼ ਉੱਥੇ ਹੀ ਸੀ ਤੇ ਪਰਮਿੰਦਰ ਸਿੰਘ ਹੁਣੀ ਆ ਢੁੱਡੀਕਿਆਂ ਵਾਲੇ, ਉਹ ਵੀ ਉੱਥੇ ਸੀਗੇ। ਪ੍ਰੋਫੈਸਰ ਪ੍ਰੀਤਮ ਸਿੰਘ ਜਿਹੜੇ ਹੁਣ ਆਕਸਫੋਰਡ ਯੂਨੀਵਰਸਿਟੀ 'ਚ ਹੈ, ਉਹ ਵੀ ਉੱਥੇ ਹੁੰਦੇ ਸੀ। ਉਹਨਾਂ ਚੋਂ ਕੁਝ ਬੰਦਿਆਂ ਨੇ ਰੇਜ਼ ਕਰਤਾ, ਕਹਿੰਦੇ ਵੀ ਤੂੰ ਆਹ ਜਿਹੜੀਆਂ ਫਾਰਮੂਲੇਸ਼ਨ ਲੈ ਕੇ ਆਇਆ ਤੇਰੀਆਂ ਠੀਕ ਨਹੀਂ। ਮੈਂ ਕਿਹਾ ਵੀ ਹੁਣ ਮੇਰੀ ਤਾਂ ਤੂੰ ਨਾ ਮੰਨ, ਤਾਂ ਇਹਨਾਂ ਦੀ ਤਾਂ ਮੰਨ ਲੈ ਨਾ। ਉਹਨਾਂ ਨੇ ਲਿਖ ਕੇ ਦੇ ਦਿੱਤਾ। ਔਰ ਮੁੜ ਕੇ ਦੂਜਾ ਇੱਕ ਇਹ ਭਈ ਕੰਮ ਕਰਨਾ, ਜੇ ਇਨਕਲਾਬੀ ਲਹਿਰ ਬਣਾਉਣੀ ਆ ਤਾਂ ਉਹਦੇ ਵਿੱਚ ਕੰਮ ਕਰਨਾ ਤਾਂ ਠੀਕ ਹੈ, ਮਤਭੇਦ ਜਿਹੜੇ ਇਦਾਂ ਦੇ ਬਣੇ ਰਹਿਣਗੇ ਤੇ ਉਹ ਆਪਾਂ ਰਲ ਕੇ ਉਹਦੇ ਕੰਮ ਕਰਨ ਵਾਲੇ ਪਾਸੇ ਤਾਂ ਤੁਰੀਏ ਨਾ, ਉਹ ਕਰੀ ਜਾਈਏ ਆਪਾਂ। ਤੇ ਇਹ ਡਿਬੇਟ ਹੈ ਜਿਹੜੀ, ਡਿਸਕਸ਼ਨ ਹੈ, ਇਹ ਲਗਾਤਾਰ ਜਿਹੜੀ ਉਹ ਚੱਲੀ ਜਾਊਗੀ। ਪਰ ਉਹਨਾਂ ਨੇ ਫਿਰ ਬਹੁਤਾ ਇਹੋ ਨਹੀਂ ਕੀਤਾ। ਮੈਨੂੰ ਬਾਅਦ ਦੇ ਵਿੱਚ ਇਹੀ ਲੱਗੀ ਜਾਂਦਾ ਕਿ ਉਹ ਲਹਿਰ ਤੋਂ ਪਿੱਛੇ ਹਟਣ ਦਾ ਇੱਕ ਬਹਾਨਾ ਸੀ, ਲਹਿਰ ਤੋਂ ਪਿੱਛੇ ਹਟਣ ਦਾ ਇੱਕ ਬਹਾਨਾ ਸੀ ਵੀ ਇਹਨਾਂ ਦਾ ਜਿਹੜਾ ਰਾਜਨੀਤਿਕ ਸਮਝ ਹੈ, ਜਿਹੜਾ ਐਨਾਲਿਸਿਸ ਹੈ ਸਮਾਜ ਦਾ, ਜਿਹੜਾ ਸਮਾਜ ਦਾ ਇਕਨੋਮਿਕ ਸਟਰਕਚਰ ਦਾ ਜਿਹੜੀ ਸਮਝ ਹੈ, ਉਹ ਠੀਕ ਨਹੀਂ ਹੈ, ਇਸ ਕਰਕੇ ਮੈਂ ਨਹੀਂ ਨਾਲ। ਕਈ ਬੰਦੇ, ਕੁਝ ਬੰਦਿਆਂ ਨੇ ਤਾਂ ਕੀਤੀ ਹੈ। ਜਿਹੜੀ ਕਮੇਟੀ ਬਣੀ ਸੀ ਸਾਡੀ ਫੁੱਟ ਤੋਂ ਬਾਅਦ, ਜਿਹਦੇ 'ਚ ਹਾਕਮ ਸਿੰਘ ਹੋਣੀ ਸਾਡੇ ਪੰਜਾਬ ਦੇ ਸੈਕਟਰੀ ਬਣੇ ਸੀ, ਪੰਜਾਬ ਹਿਮਾਚਲ ਕਮੇਟੀ ਬਣਾਈ ਸੀ ਅਸੀਂ, ਉਹ 'ਚ ਪੰਜ ਮੈਂਬਰ ਸੀ। ਹਾਕਮ ਸਿੰਘ ਹੋਣੀ ਸੈਕਟਰੀ ਸੀ ਸਾਡੇ, ਬਾਬੂ ਰਾਮ ਬੈਰਾਗੀ ਸੀ, ਬਲਦੇਵ ਸਿੰਘ ਉੱਚਾ ਪਿੰਡ ਸੀ, ਚੌਥਾ ਮੈਂ ਸੀ, ਪੰਜਵਾਂ ਪ੍ਰਿਤਪਾਲ ਸੀ ਪਟਿਆਲੇ। ਉਹ ਬਾਹਰੋਂ ਆਇਆ ਸੀ ਤੇ ਕਿਸੇ ਵੇਲੇ ਉਹ ਏਅਰ ਫੋਰਸ 'ਚ ਰਿਹਾ ਸੀ ਬਲਦੇਵ ਹੋਣਾਂ ਦੇ ਨਾਲ। ਉਸ ਨੂੰ ਜਦੋਂ ਇਹ ਕਮੇਟੀ ਬਣ ਗਈ, ਕੁਝ ਮਹੀਨੇ ਕੰਮ ਕੀਤਾ ਔਰ ਐਨਕਾਊਂਟਰ ਵਗੈਰਾ ਉਸ ਵੇਲੇ ਬਹੁਤੇ ਹੋਏ, ਪੰਜਾਬ ਤੋਂ ਬਾਹਰ ਜ਼ਿਆਦਾ ਹੋਏ, ਪੰਜਾਬ 'ਚ ਵੀ ਕੁਝ ਹੋਏ।
ਉਹਨੇ ਲਿਆ ਕੇ ਪਹਿਲਾਂ ਇਹ ਮਤਾ ਰੱਖ ਦਿੱਤਾ, ਡਿਸਕਸ਼ਨ ਲਈ ਪੁਆਇੰਟ ਰੱਖਿਆ, ਏਜੰਡਾ ਰੱਖਿਆ ਮੀਟਿੰਗ ਦੇ ਵਿੱਚ ਵੀ ਇਹ ਜਿਹੜਾ ਤੁਸੀਂ ਇਹਦਾ ਐਨਾਲਿਸਿਸ ਕਰਦੇ ਹੋ ਆਰਥਿਕ ਹਾਲਤ ਦਾ, ਇਹਦੇ ਨਾਲ ਮੈਂ ਸਹਿਮਤ ਨਹੀਂ। ਅਸੀਂ ਕਿਹਾ ਚੱਲ ਇੱਦਾਂ ਕਰ ਵੀ ਤੂੰ ਇੱਥੇ ਸਟੱਡੀ ਕਰਨਾ ਚਾਹੁੰਦਾ ਨਾ, ਤੂੰ ਮਹੀਨੇ ਦੀ ਛੁੱਟੀ ਲੈ ਲੈ, 2 ਮਹੀਨੇ ਦੀ ਛੁੱਟੀ ਲੈ ਲੈ, ਤੇਰੇ ਵਾਰੰਟ ਅਜੇ ਹੈ ਨਹੀਂ, ਤੂੰ ਭਾਵੇਂ ਘਰ ਬੈਠ ਜਾ ਜਾ ਕੇ ਜਾਂ ਚੰਡੀਗੜ੍ਹ ਲਾਇਬ੍ਰੇਰੀ ਚਲਾ ਜਾ, ਜਿੱਥੇ ਤੁਹਾਨੂੰ ਮਿਲਦਾ ਤੂੰ ਸਾਰਾ ਡਾਕੂਮੈਂਟ ਲੈ ਕੇ ਆ ਜਾਏ, ਲਿਖਤ ਲੈ ਲਾ, ਇੱਕ ਲਿਖਤ ਬਣਾ ਦੇ ਆਪਣੀ, ਸਾਨੂੰ ਵੀ ਇਨਲਾਈਟਨ ਹੋ ਜਾਏ, ਅਸੀਂ ਵੀ ਸਮਝ ਲਈਏ ਵੀ ਤੂੰ ਕਿਹੜੇ ਕਿਹੜੇ ਆਰਗੂਮੈਂਟ ਹੈਗੇ ਆ, ਕਿਹੜਾ ਅੰਕੜੇ ਕਿਹੜੇ ਆ, ਡਾਟਾ ਕਿਹੜਾ ਹੈ। ਉਹ ਮੰਨਿਆ ਹੀ ਨਹੀਂ, ਸਾਡੀ ਕਿਸੇ ਪ੍ਰਪੋਜੀਸ਼ਨ ਨਹੀਂ ਉਹਨੇ ਮੰਨੀ। ਤੇ ਆਖਰ ਇਹ ਹੋਇਆ ਵੀ ਉਹ ਚਲਾ ਗਿਆ ਫਿਰ ਛੱਡ ਕੇ ਸਾਨੂੰ। ਇਸ ਕਰਕੇ ਕਈ ਵਾਰੀ ਲਹਿਰਾਂ ਦੇ ਵਿੱਚ ਇੱਦਾਂ ਵੀ ਹੁੰਦਾ ਕਿ ਲੋਕ ਕੋਈ ਬਹਾਨੇਬਾਜ਼ੀ ਹੋਰ ਕਰਦੇ ਆ, ਲੇਕਿਨ ਉਹਦਾ ਅਸਲ ਕਾਰਨ ਹੇਠੋਂ ਦੇਖਿਆ ਤਾਂ ਕੋਈ ਹੋਰ ਨਿਕਲ ਆਉਂਦਾ। ਇਹ ਚੀਜ਼ਾਂ ਵੀ ਜਿਹੜੀਆਂ ਇਹ ਬਣਦੀਆਂ ਰਹੀਆਂ। ਤੇ ਇੱਕ ਹੋਰ ਚੀਜ਼ ਹੈ ਜਿਹੜਾ ਮੇਰਾ ਆਪਣਾ ਜ਼ਾਤੀ ਤਜਰਬਾ ਵੀ ਹੈ, ਮੈਂ ਹਮੇਸ਼ਾ ਇਸ ਚੀਜ਼ ਤੇ ਜ਼ੋਰ ਦਿੱਤਾ ਕਿ ਮੂਵਮੈਂਟ ਹੈ ਜਿਹੜੀ, ਲਹਿਰ ਹੈ ਜਾਂ ਤੁਹਾਡੀ ਸਰਗਰਮੀ ਹੈ, ਉਹ ਇੱਕ ਪਾਸੜ ਨਹੀਂ ਰਹਿਣੀ ਚਾਹੀਦੀ। ਉਹ ਸਮੁੱਚੇ ਘੇਰੇ, ਜਿੰਨੀ ਵੀ ਕੋਸ਼ਿਸ਼ ਹੋ ਸਕੇ ਉਹ ਆਪਣੇ ਕਲਾਵੇ 'ਚ, ਆਪਣੇ ਦਾਇਰੇ 'ਚ ਵੱਧ ਤੋਂ ਵੱਧ ਵੰਨਗੀ ਲੈ ਕੇ ਆਵੇ, ਵੱਧ ਤੋਂ ਵੱਧ ਵੰਨਗੀ ਲੈ ਕੇ ਆਵੇ। ਕੋਈ ਨਹੀਂ ਵੀ ਝੰਡਾ ਚੱਕ ਕੇ ਨਾਅਰੇ ਮਾਰੇ, ਉਹ ਠੀਕ ਹੈ, ਸਭ ਤੋਂ ਫੁੱਲ ਟਾਈਮਰ ਵਾਲਾ ਬੰਦਾ ਚਾਹੀਦਾ, ਫੁੱਲ ਵਕਤੀ ਚਾਹੀਦਾ ਜਿਹੜਾ 24 ਘੰਟੇ ਇਨਕਲਾਬ ਦੀ ਸੇਵਾ ਕਰੇ, ਉਹਦੀ ਪਲੈਨਿੰਗ ਕਰੇ, ਉਹਦੇ 'ਚ ਲੱਗਾ ਰਹੇ। ਇਸ ਤੋਂ ਬਿਨਾਂ ਕਿਸੇ ਦੇਸ਼ 'ਚ ਇਨਕਲਾਬ ਹੋ ਨਹੀਂ ਸਕਦਾ। ਇਨਕਲਾਬ ਤਾਂ ਛੱਡੋ, ਇਹਦੇ 'ਚ ਕੋਈ ਵੱਡੀ ਲਹਿਰ ਨਹੀਂ ਬਣਦੀ ਜੇ 24 ਘੰਟੇ ਕੰਮ ਕਰਨ ਵਾਲੇ ਬੰਦੇ ਉਹਦੇ 'ਚ ਹੈ ਨਹੀਂ। ਚਾਹੇ ਕਿਸਾਨ ਲਹਿਰ ਸਾਡੇ ਕੋਲ ਸਭ ਤੋਂ ਵੱਡੀ ਮਿਸਾਲ। ਤੋ ਇਸ ਤਰ੍ਹਾਂ ਹੀ ਹੋਰ ਜਿਹੜੀਆਂ ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਉਹਨਾਂ 'ਚ ਵੀ ਹੈਗਾ। ਇਸ ਕਰਕੇ ਇਹ ਆ ਵੀ ਉਹ ਹਮੇਸ਼ਾ ਹੀ ਬਹੁਤੀ ਵੰਨਗੀ ਆ ਜਿਹੜੀ ਉਹ ਨਾਲ ਚਾਹੀਦੀ ਹੈ, ਉਹ ਕੋਸ਼ਿਸ਼ ਕਰਨੀ ਚਾਹੀਦੀ। ਸਿੱਧੂ ਹੋਣਾਂ ਨੇ ਮੇਰੇ ਫੁੱਟਬਾਲ ਖੇਡਣ ਦਾ ਜ਼ਿਕਰ ਕੀਤਾ। ਹਾਲੇ ਵੈਸੇ ਬਹੁਤ ਸਾਰੇ ਬੰਦਿਆਂ ਨੂੰ ਇਹ ਵੀ ਨਹੀਂ ਪਤਾ, ਕਿਉਂਕਿ ਉਹ ਸਥਿਤੀ ਹੋਰ ਹੈ। ਇੱਕ ਛੋਟੀ ਜਿਹੀ ਕਿਤਾਬ ਹੋ ਸਕਦਾ ਮੇਰੀ ਸਪੋਰਟਸ ਤੇ ਲਿਖੇ ਹੋਏ ਲੇਖਾਂ ਤੇ ਬਣੀ, ਛੋਟੀ ਜਿਹੀ ਕਿਤਾਬ। ਉਹ ਪਤਾ ਇਸ ਕਰਕੇ ਨਹੀਂ ਕਿ ਉਹ ਮੈਂ 8-10 ਸਾਲ ਲਿਖਿਆ ਜਿਹੜਾ, ਉਹ ਕਿਸੇ ਹੋਰ ਨਾਂ ਹੇਠਾਂ ਲਿਖਿਆ ਸੀ, ਰਾਜ਼ਦਾਰ ਦੇ ਨਾਂ ਤੇ ਲਿਖਿਆ ਸੀ। ਉਹ ਮੈਂ ਰਾਜ਼ਦਾਰ ਦੇ ਨਾਂ ਤੇ ਲਿਖਦਾ ਰਿਹਾ, 10 ਸਾਲ ਲਿਖਿਆ ਮੈਂ, 1984-85 ਤੋਂ ਸ਼ਾਇਦ ਲੈ ਕੇ 1994 ਤੱਕ ਮੈਂ ਇਕੱਲਾ ਹੀ ਬੰਦਾ ਸੀ ਜਿਹੜਾ ਫੁੱਟਬਾਲ ਤੇ ਲਿਖਦਾ ਸੀ, ਚਾਹੇ ਇੰਟਰਨੈਸ਼ਨਲ ਕੰਪੀਟੀਸ਼ਨ ਹੋਵੇ, ਨੈਸ਼ਨਲ ਹੋਵੇ, ਪੰਜਾਬ ਦਾ ਹੋਵੇ।
ਉਹਦਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕੀ ਕੀ ਉਹਦੇ ਟ੍ਰੈਂਡ ਹੈਗੇ ਆ, ਕਿੱਦਾਂ ਹੈਗੇ ਆ, ਕੀ ਨਹੀਂ, ਔਰ ਉਸ ਦੀ ਵਿਆਖਿਆ। ਉਹਦੇ ਲਈ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਵਰਲਡ ਕੱਪ ਦੇ ਮੈਚ ਮੈਂ ਵੀ ਦੇਖਦਾ ਸੀ ਫੁੱਟਬਾਲ ਦੇ। ਉਹ ਸੁੱਖ ਨਾਲ ਇਹ ਸੀ ਕਿ ਸਾਡੇ ਇਲਾਕੇ 'ਚ, ਕਿਉਂਕਿ ਉਸ ਪਾਸੇ ਫੁੱਟਬਾਲ ਦਾ ਇੱਕ ਕਾਫੀ ਬੇਸ ਹੈਗਾ, ਤੇ ਮੇਰੇ ਨਾਲ ਦੇ ਸਾਥੀ ਵੀ ਜਿਹੜੇ ਸੀ, ਉਹ ਫਿਰ ਅਸੀਂ ਜਦੋਂ ਵਰਲਡ ਕੱਪ ਆਉਣਾ ਨਾ ਤਾਂ ਟੀਵੀ ਲੱਭਣਾ ਕਿਤੇ ਵੀ ਚਲੋ ਉੱਥੇ ਜਾ ਕੇ ਟੀਵੀ ਤੇ ਵਰਲਡ ਕੱਪ ਦੇ ਖਾਸ ਖਾਸ ਮੈਚ ਹੈ ਜਿਹੜੇ, ਉਹ ਜ਼ਰੂਰ ਦੇਖੀਏ, ਤਾਂ ਸਾਨੂੰ ਪਤਾ ਤਾਂ ਰਹੇ ਵੀ ਕੀ ਹੁੰਦਾ। ਇੱਕ ਚੀਜ਼ ਆਈ ਸਾਹਮਣੇ, ਇਹ ਕਈ ਵਰਲਡ ਕੱਪ 'ਚ ਆਈ। ਦੋ ਦੇਸ਼ ਹੁਣ ਵੀ ਹੈਗੇ ਆ, ਉਹਨਾਂ ਦੇ ਨਾਂ ਤੁਸੀਂ ਸੁਣੇ ਹੋਣੇ, ਇੱਕ ਰੋਮਾਨੀਆ, ਇੱਕ ਬਲਗਾਰੀਆ। ਕਿਸੇ ਵੇਲੇ ਈਸਟਰਨ ਯੂਰਪ ਦਾ ਇਹ ਜਿਹੜਾ ਵਾਰਸਾ ਪੈਕਟ ਸੀ, ਉਹਦੇ ਵਿੱਚ ਹੁੰਦੇ ਸੀ। ਰਸ਼ੀਆ ਵਾਲੇ ਸੋਵੀਅਤ ਯੂਨੀਅਨ ਦੇ ਉਸ ਪੈਕਟ ਦੇ ਵਿੱਚ ਹੁੰਦੇ ਸੀ। ਇੱਥੋਂ ਦੀ ਜਿਹੜੀ, ਕਿਉਂਕਿ ਇਹ ਉੱਥੇ ਪ੍ਰਾਈਵੇਟ ਪੂੰਜੀ ਉਸ ਵੇਲੇ ਨਹੀਂ ਸੀ ਲੱਗਦੀ ਹੈਗੀ ਤੇ ਪ੍ਰਾਈਵੇਟ ਕਲੱਬਾਂ ਵੀ ਹੈ ਨਹੀਂ ਸੀ, ਉਹ ਬਹੁਤ ਸਾਰੀਆਂ ਸਰਕਾਰੀ ਕਲੱਬਾਂ ਸੀ, ਇਸ ਤਰ੍ਹਾਂ ਚੱਲਦੀਆਂ ਸੀ ਉਹ। ਇਹਦਾ ਮਤਲਬ ਉੱਥੇ ਹਾਲਾਂਕਿ ਇਹ ਰੁਪਏ ਪੈਸੇ ਦਾ ਲਾਲਚ ਨਹੀਂ ਸੀ ਹੈ ਜਿਹੜਾ ਬਾਕੀ ਥਾਵਾਂ ਦੇ ਉੱਤੇ ਹੈ। ਬਾਕੀ ਥਾਵਾਂ ਦੇ ਉੱਤੇ ਯੂਰਪ ਦੇ ਵਿੱਚ ਬਹੁਤ ਕਰੋੜਾਂ ਕਰੋੜਾਂ ਰੁਪਏ ਪਲੇਅਰ ਦੀ ਜਿਹੜੀ ਕੀਮਤ ਦਾਅ ਤੇ ਲੱਗਦੀ ਹੈ, ਬਹੁਤ ਪੈਸੇ ਲੈਂਦੇ ਆ ਉਹ, ਜਿੱਦਾਂ ਸਾਡੇ ਕ੍ਰਿਕਟ ਵਾਲੇ ਲੈਂਦੇ ਆ। ਉਹ ਅਜੀਬ ਢੰਗ ਨਾਲ ਫੁੱਟਬਾਲ ਖੇਡਦੇ ਸੀ। ਉਹਨਾਂ ਦਾ ਸਟਾਈਲ ਸੀ ਜਿਹੜਾ, ਉਹਨੂੰ ਜਿੱਦਾਂ ਆਪਣੇ ਆਪਾਂ ਕਹਿੰਦੇ ਆ ਨਾ ਉਸ ਭਾਸ਼ਾ 'ਚ, ਮਿਲਟਰੀ ਦੀ ਭਾਸ਼ਾ 'ਚ ਜਾਂ ਪੋਲੀਟੀਕਲ ਭਾਸ਼ਾ 'ਚ, strategically offensive, defensive, strategically defensive, tactically offensive। ਦਾਅ ਦੇ ਤੌਰ ਤੇ ਤੁਸੀਂ ਹਮਲਾ ਕਰਨਾ, ਲੇਕਿਨ ਦੂਰ ਜਿਹੜੀ ਦੂਰ ਦੀ ਆ, ਉਹਦੇ 'ਚ ਬਚਾ ਕੇ ਰੱਖਣਾ, ਇਸ ਢੰਗ ਨਾਲ ਮੂਵ ਕਰਨਾ ਸੀ। ਅੱਛਾ, ਇਹ ਪ੍ਰਿੰਸੀਪਲ ਹੈ ਜਿਹੜਾ ਉਹ ਲੜਾਈ 'ਚ ਜਿਹੜੀ ਖਾਸ ਤੌਰ ਤੇ ਚੀਨ 'ਚ ਲੜਾਈ ਲੜੀ ਗਈ, ਕਮਿਊਨਿਸਟਾਂ ਦੀ ਲੜਾਈ ਲੜੀ ਕਮਿਊਨਿਸਟ ਪਾਰਟੀ ਨੇ, ਜਿਹਨੂੰ ਲੰਬਾ ਯੁੱਧ ਕਹਿੰਦੇ ਆ, ਲੰਮਾ ਯੁੱਧ ਕਹਿੰਦੇ ਆ, ਉਹ ਇਸੇ ਬੇਸ ਤੇ ਲੜੀ ਗਈ। ਟੈਕਟੀਕਲੀ ਉਹਨਾਂ ਨੇ ਆਫੈਂਸਿਵ ਲਿਆ, ਲੇਕਿਨ ਸਟ੍ਰੈਟਜੀਕਲੀ ਆਫੈਂਸਿਵ ਜਿਹੜਾ ਨਹੀਂ ਲਿਆ। ਇਹ ਮਿਲਟਰੀ ਨੀਤੀ ਸੀ ਜਿਹੜੀ ਇਹ ਸੈਕੰਡ ਵਰਲਡ ਵਾਰ ਦੇ ਦੌਰਾਨ ਵੀ ਵਰਤੀ ਗਈ ਸੀ, ਖਾਸ ਤੌਰ ਤੇ ਈਸਟ ਯੂਰਪ, ਯੂਗੋਸਲਾਵੀਆ ਵਗੈਰਾ 'ਚ ਉੱਥੇ ਵਰਤੀ ਗਈ ਸੀ ਇਹ। ਇਸੇ ਹੀ ਨੀਤੀ ਨੂੰ ਉਹਨਾਂ ਨੇ ਫੁੱਟਬਾਲ ਤੇ ਲਾਗੂ ਕੀਤਾ, ਫੁੱਟਬਾਲ ਦੀ ਖੇਡ ਤੇ। ਔਰ ਤੁਸੀਂ ਹੈਰਾਨ ਹੋਵੋਗੇ ਕਿ 22 ਪਲੇਅਰ ਇੱਕ ਸਮੇਂ ਖੇਡਦੇ ਹੁੰਦੇ, 11 ਉਧਰ, 11 ਉਧਰ। ਉਹ ਆਪਣੇ ਵਾਲੇ ਅੱਧ ਚ ਬਾਲ ਲਿਜਾ ਕੇ ਨਾ, ਅੱਧ ਤੱਕ ਬਾਲ ਜੇ ਚਲੇ ਗਿਆ ਉਹਨਾਂ ਦੇ, ਤਾਂ ਉੱਥੋਂ ਵਾਪਸ ਲੈ ਆਉਂਦੇ ਹੁੰਦੇ ਸੀ। ਵਾਪਸ ਲਿਆ ਕੇ ਆਪਣੇ ਹਾਫ 'ਚ ਲੈ ਆਉਣਾ, ਉੱਥੇ ਖੇਲੀ ਜਾਣਾ।
دوجے کول ਬਾਲ ای نہیں ਜਾਣ ਦੇਣਾ، ਡਿਫੈਂਸ ਕਰਨੀ ਹੈ ਤੇ ਦੇ ਦੇ, ਉੱਥੇ ਦੇ ਦੇ, ਉੱਥੇ ਦੇ ਦੇ, ਉੱਥੇ ਦੇ ਦੇ। ਇਹਦੀ ਇੰਨੀ ਮੁਹਾਰਤ ਸੀ ਉਹਨਾਂ ਦੀ ਕਿ ਜਿੱਦਾਂ ਕੰਪਿਊਟਰਾਈਜ਼ ਬੰਦਾ ਚੱਲਦਾ ਹੁੰਦਾ ਨਾ, ਇਹੋ ਚੱਲਦੇ ਸੀ। ਉਹਨਾਂ ਨੇ ਇਹ ਦੇਖਣਾ ਕਿ ਜਦੋਂ ਅਪੋਨੈਂਟ ਦੀ ਟੀਮ ਸਾਰੀ ਆ ਗਈ ਇੱਧਰ, ਉਹਨਾਂ ਦੇ ਹਾਫ ਵਾਲੇ ਪਾਸੇ ਆ ਗਈ ਤੇ ਇੱਕ ਅੱਧਾ ਬੰਦਾ ਪਿੱਛੇ ਉਹਨਾਂ ਦਾ ਡਿਫੈਂਸ ਵਿੱਚ ਰਹਿ ਗਿਆ, ਤੇ ਉਹਨਾਂ ਦੀ ਅੰਡਰਸਟੈਂਡਿੰਗ ਇੱਦਾਂ ਹੁੰਦੀ ਸੀ ਪਲੇਅਰ ਦੀ ਕਿ ਉਹਨੇ ਇੱਥੋਂ ਮਾਰਨਾ ਬਾਲ, ਉਹ ਜਿਹੜਾ ਦੂਰ ਤੇ ਚੱਲ ਜਾਵੇ, ਤੇ ਉਹਨੇ ਪਹਿਲੇ ਭੱਜਣਾ ਸ਼ੁਰੂ ਕਰ ਦੇਣਾ। ਉੱਥੇ ਡਿਫੈਂਸ ਵਾਲਾ ਕੋਈ ਹੁੰਦਾ ਨਹੀਂ ਸੀ, ਹੁੰਦਾ ਤਾਂ ਇੱਕ ਹੁੰਦਾ ਸੀ, ਦੋ ਜਣੇ ਨੇ ਉੱਥੇ ਚਲੇ ਜਾਣਾ, ਗੋਲ ਕਰਕੇ ਮੁੜਨਾ ਉਹਨਾਂ ਨੇ। ਇਹ ਹੈਰਾਨੀਜਨਕ ਟੀਮ ਸੀ, ਸਾਰਾ ਯੂਰਪ ਉਲਟ ਖੇਡਦਾ ਸੀ ਇਹਦੇ। ਉਹ ਆਪਣੇ ਉਹ ਯੂਰਪੀਅਨ ਅੰਗਰੇਜ਼ੀ ਸਟਾਈਲ ਨਾਲ ਜਾਂ ਫਰੈਂਚ ਸਟਾਈਲ ਨਾਲ ਖੇਡਦੇ ਹੁੰਦੇ ਸੀ। ਅਸੀਂ ਇਸ ਨੂੰ ਬੁੱਝ ਕੇ ਬੜੀਆਂ ਸੁਝਾਅ ਦਿੱਤੇ ਇੱਥੇ ਵੀ ਤੁਸੀਂ ਜਿਸ ਗਰੀਬ ਦੇਸ਼ ਹੈ, ਜਿੱਥੇ ਬਹੁਤਾ ਜ਼ਿਆਦਾ ਤੁਹਾਡੇ ਕੋਲ ਤੁਸੀਂ ਪੈਸੇ ਖਰਚ ਨਹੀਂ ਕਰਦੇ, ਤੁਸੀਂ ਇਹਨਾਂ ਦੇ ਕੋਲੋਂ ਸਿੱਖ ਲਓ। ਅਸੀਂ ਆਪਣੇ ਵੀ ਇਹ ਥੋੜ੍ਹਾ ਰਿਵਾਜ ਪਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਨੂੰ ਅੱਗੇ ਤੋਂ ਅੱਗੇ ਜਿਹੜੇ ਨਵੇਂ ਬੱਚੇ ਖੇਡਣ ਆਉਂਦੇ ਸੀਗੇ, ਉਹਨਾਂ ਨੂੰ ਵੀ ਅਸੀਂ ਆਪਣੇ ਨਾਲ ਜੋੜਦੇ ਸੀ ਇਹਨਾਂ ਚੀਜ਼ਾਂ ਦੇ ਨਾਲ। 86 ਦਾ ਜਿਹੜਾ ਵਰਲਡ ਕੱਪ ਹੈ, ਉਹਦੀ ਮੇਰੇ ਕੋਲ ਇੱਕ ਐਗਜ਼ਾਮਪਲ ਹੈ। ਉਦੋਂ ਤਾਂ ਬਹੁਤ ਕੁਛ ਹੋ ਚੁੱਕਾ ਸੀ, ਅਜੇ ਮਾਨ ਦੀ ਸ਼ਹਾਦਤ ਨਹੀਂ ਸੀ ਹੋਈ, ਬਲਦੇਵ ਮਾਨ ਦੀ ਸ਼ਹਾਦਤ ਨਹੀਂ ਸੀ ਹੋਈ, ਕਿਉਂਕਿ ਇਹ ਸਤੰਬਰ 'ਚ ਹੁੰਦੀ ਹੈ ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਜੂਨ ਜੁਲਾਈ ਦੀ ਮੇਰੇ ਖਿਆਲ ਇਹ ਪਹਿਲਾਂ ਦੀ ਸਤੰਬਰ 'ਚ ਵਰਲਡ ਕੱਪ ਆ ਰਿਹਾ ਸੀ। ਅਸੀਂ ਆਪਣੇ ਸਾਰੇ ਪਲੇਅਰ ਇਕੱਠੇ ਕੀਤੇ ਆਪਣੇ ਪਿੰਡ ਦੇ, ਉਹਨਾਂ ਨੂੰ ਕਿਹਾ ਵੀ ਇੱਕ ਜਗ੍ਹਾ ਆਪਾਂ ਰੋਜ਼ ਦੇਖ ਲਿਆ ਕਰੀਏ, ਜਿਹੜੇ ਖਾਸ ਖਾਸ ਮੈਚ ਹੈ, ਬਾਕੀ ਤਾਂ ਦੇਖ ਨਹੀਂ ਹੋਣੇ, ਤੁਸੀਂ ਸਾਰੇ ਆਓ। ਅਸੀਂ ਉਸ ਕਮਰੇ 'ਚ ਕੋਈ 20-25 ਜਣੇ ਇਕੱਠੇ ਹੋ ਜਾਂਦੇ ਹੁੰਦੇ ਸੀ। ਲੇਡੀ ਸਿਰਫ ਉਦੋਂ ਮੇਰੀ ਵਾਈਫ ਇਕੱਲੀ ਸੀ, ਬੱਚੀ ਸਾਡੀ ਸੀ 6 ਮਹੀਨੇ ਦੀ। ਉਹਨੂੰ ਅਸੀਂ ਬਾਹਰ ਉੱਥੇ ਵਿਹੜੇ 'ਚ ਸੁਲਾ ਤਾ, ਉਹਦੇ ਦੇ ਤੇ ਉਹਦੇ ਕੀ ਆ ਦੇ ਤਾ, ਕਪੜਾ ਦੇ ਤਾ, ਛਾਣਨੀ ਜਿਹੀ ਜਿਹੜੀ ਆ, ਮੱਛਰਦਾਨੀ ਦੇ ਤੀ ਛੋਟੀ ਜਿਹੀ, ਤੇ ਚਾਹ ਦਾ ਉੱਥੇ ਸੀਗਾ। ਟੀਵੀ ਨਵਾਂ ਆਇਆ ਸੀ, ਪੰਡਤਾਂ ਦੇ ਮੁੰਡੇ ਗਏ ਹੋਏ ਸੀ ਬਾਹਰ, ਉਹਨਾਂ ਨੇ ਲਿਆ ਕੇ ਨਵਾਂ ਕਲਰ ਟੀਵੀ ਆਇਆ ਸੀ, ਚਾਹ ਵਾਲੀ ਟੈਂਕੀ ਆਈ, ਉਹ ਵੱਡੀ ਸਾਰੀ ਬਣਾ ਕੇ ਰੱਖ ਦਿੱਤੀ ਉਹਨਾਂ ਨੇ ਕੇਟਲੀ, ਉੱਥੋਂ ਚਾਹ ਪੀ ਲੈਂਦੇ ਸੀ ਅਸੀਂ। ਤੁਸੀਂ ਇਹ ਸੋਚੋ ਵੀ ਸਵੇਰ ਤੱਕ ਵੀ ਮੈਚ ਦੇਖੇ ਅਸੀਂ ਬੈਠ ਕੇ ਸਾਰੇ। ਉਹਦਾ ਰਿਜ਼ਲਟ, ਉਹਦਾ ਸਿੱਟਾ ਇਹ ਹੋਇਆ ਕਿ ਜਿਹੜੇ ਉਹਨਾਂ 'ਚ ਲੜਕੇ ਸਾਰੇ ਆਏ, ਉਹਨਾਂ 'ਚੋਂ ਜਿਹੜੇ ਪਿੰਡ ਲੈਵਲ ਤੇ ਪਲੇ ਕਰਦੇ ਸੀ, ਖੇਡਦੇ ਸੀ, ਉਹ ਸਾਡੇ ਪੱਕੇ ਉਹ ਮਿੱਤਰ ਬਣ ਗਏ, ਜਿਹੜੇ ਸਾਰੀ ਸੂਚਨਾ ਰੱਖਦੇ ਸੀ, ਪਿੰਡੋਂ ਗਿਆ ਕੌਣ ਹੈ, ਆਇਆ ਕੌਣ ਹੈ, ਇੱਧਰੋਂ ਕਿਹੜਾ ਗਿਆ, ਕਿਹਦੇ ਘਰ ਕਿਹੜਾ ਬੰਦਾ ਆਉਂਦਾ, ਸਾਰੀ ਇਨਫੋਰਮੇਸ਼ਨ ਉਹਨਾਂ ਕੋਲ, ਟੋਟਲ ਇਨਫੋਰਮੇਸ਼ਨ। ਸਾਡਾ ਕੰਮ ਉਹਨਾਂ ਨੇ ਬਹੁਤ ਸੌਖਾ ਕਰ ਦਿੱਤਾ। ਸਾਨੂੰ ਆਪ ਨਹੀਂ ਸੀ ਬਹਿਣਾ ਪੈਂਦਾ ਜਾ ਕੇ ਵੀ ਇੱਧਰੋਂ ਕਿਹੜਾ ਚੱਲਿਆ, ਕਿਹੜਾ ਇੱਧਰੋਂ ਗਿਆ, ਕਿਉਂਕਿ ਤੁਹਾਨੂੰ ਪਤਾ ਉਹ ਉਹ ਉਸ ਵੇਲੇ ਅੱਤਵਾਦ ਵਾਲੇ ਦਿਨ ਸੀ, ਖਾਲਿਸਤਾਨੀਆਂ ਦੇ ਨਾਲ ਲੜਾਈ ਰਹਿੰਦੀ ਸੀ ਤੇ ਕਿਸੇ ਵੇਲੇ ਕੀ ਕਰ ਦੇਣਾ। ਉਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਤੁਸੀਂ ਉਹਨਾਂ ਨੂੰ ਕਿੱਦਾਂ ਨਾਲ ਮੇਲ ਸਕਦੇ ਹੋ, ਇਹ ਕੋਸ਼ਿਸ਼ ਹਮੇਸ਼ਾ ਹੀ ਜਿਹੜੀ ਆ ਉਹ ਹਮੇਸ਼ਾ ਜਾਰੀ ਰੱਖਣੀ ਚਾਹੀਦੀ ਹੈ। ਹੁਣ ਅੱਜ ਕੱਲ੍ਹ ਤਾਂ ਹੋਰ ਜ਼ਿਆਦਾ ਸਗੋਂ ਮੁਸ਼ਕਿਲ ਵੀ ਕੰਮ ਹੋ ਗਿਆ। ਇਹ ਗੇਮਾਂ ਚਾਹੀਦੀਆਂ ਵੀ ਆ ਔਰ ਗੇਮਾਂ ਤੋਂ ਬਚਣ ਦਾ ਵੀ ਬਹੁਤ ਹੈ। ਕਬੱਡੀ 'ਚ ਹੈ ਜੋ ਜਿਸ ਢੰਗ ਨਾਲ ਨਸ਼ਾਖੋਰੀ ਚੱਲਦੀ ਹੈ, ਜਿਸ ਢੰਗ ਨਾਲ ਪੈਸੇ, ਵਪਾਰ, ਕਤਲ ਮਤਲ ਜੇ ਸਾਰਾ ਕੁਛ ਆ ਗਿਆ, ਉਸਨੇ ਸਾਰੀ ਚੀਜ਼ ਨੂੰ ਜਿਹੜਾ ਬੁਰੀ ਤਰ੍ਹਾਂ ਵਿਗਾੜ ਕੇ ਰੱਖ ਦਿੱਤਾ। ਉਹ ਚਾਹੀਦੀਆਂ ਵੀ ਕਿਸੇ ਹੋਰ ਪਾਸੇ ਦੇਖਣਾ ਪਊ। ਤੋ ਇਸ ਕਰਕੇ ਉਹ ਚੀਜ਼ਾਂ ਆਪਣੇ ਤੌਰ ਦੇ ਉੱਤੇ ਕੁਛ ਐਸੇ ਰਿਜ਼ਲਟ ਹੈ ਜਿਹੜੇ ਉਹ ਕੱਢ ਸਕਦੀਆਂ ਜੇ ਤੁਸੀਂ ਉਹਨਾਂ ਨੂੰ ਗਾਹਾਂ ਪੁਸ਼ ਕਰੋ। ਕਈ ਵਾਰੀ ਹੈਰਾਨੀ ਹੁੰਦੀ ਹੈ। ਮੈਂ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ ਹੁਸ਼ਿਆਰਪੁਰ ਜ਼ਿਲ੍ਹੇ ਦੀ, ਜਿਸ ਪਿੰਡ ਦੇ ਬਾਬੂ ਮੰਗੂ ਰਾਮ, ਜਿਨ੍ਹਾਂ ਨੇ ਦਲਿਤ ਆਦੀਵਾਸੀ ਆਦਿ ਧਰਮੀ ਜਿਹੜਾ ਆਦਿ ਧਰਮ ਮੰਡਲ ਬਣਾ ਕੇ ਕਿਸੇ ਵੇਲੇ 1920-22 ਦੇ ਵਿੱਚ ਸ਼ੁਰੂ ਕੀਤਾ ਸੀ, ਉਹ ਉਸ ਪਿੰਡ ਦੇ ਉੱਥੇ ਦੇ ਸੀ, ਮੁਗੋਵਾਲ ਦੇ ਸੀ। ਮੁਗੋਵਾਲ ਦੇ ਵਿੱਚ ਇੱਕ ਦਲਿਤਾਂ ਦੀ ਕੁੜੀ ਹੈ, ਉਹ ਛੇਵੀਂ ਤੋਂ ਖੇਡਦੀ ਆ ਰਹੀ ਹੈ, ਮੁੰਡਿਆਂ 'ਚ ਖੇਡਦੀ ਆ ਉਹ। ਫੁੱਟਬਾਲ ਦੀ ਗੇਮ ਹੈ, ਉਹ ਮੁੰਡਿਆਂ 'ਚ ਖੇਡਦੀ ਹੈ ਛੇਵੀਂ ਤੋਂ ਲੈ ਕੇ ਉੱਪਰ ਤੱਕ, 10ਵੀਂ ਤੱਕ, 10ਵੀਂ ਤੋਂ ਵੀ ਪਲੱਸ 2 ਤੱਕ। ਉੱਥੇ ਖੇਡ ਖੇਡ ਕੇ ਉਹ ਲੜਕੀ ਇੰਡੀਆ ਦੀ ਟੀਮ 'ਚ ਹੈ। ਇਸ ਵੇਲੇ ਇੰਡੀਆ ਦੀ ਟੀਮ 'ਚ ਹੈ, ਲੜਕੀਆਂ ਦੀ ਟੀਮ 'ਚ। ਇਸ ਹੱਦ ਤੱਕ ਗਈ ਹੈ, ਇੱਕੋ ਹੀ ਕੁੜੀ ਉੱਥੇ ਖੇਡ ਖੇਡ ਕੇ ਗਈ ਹੈ। ਔਰ ਉਹਦੇ ਟਾਕਰੇ ਤੇ ਜਿੱਥੇ ਉੱਜਲ ਦੋਸਾਂਝ ਦਾ ਜਿਹੜਾ ਨਾਨਕਿਆਂ ਦਾ ਪਿੰਡ ਹੈ ਬਾਹੋਵਾਲ, ਉੱਥੇ ਖੇਡਦੀ ਆ ਉਹ। ਹੁਣ ਇਸ ਸਾਲ ਮੇਰੇ ਖਿਆਲ 10ਵੀਂ ਤੇ 9ਵੀਂ 'ਚ ਹੋਣਾ ਉਹਨੇ। ਉਹਨੂੰ 3 ਸਾਲ ਤਾਂ ਮੈਨੂੰ ਸੁਣਦੇ ਨੂੰ ਹੋ ਗਏ, ਜਾਂ ਕਿਤੇ ਉੱਧਰ ਜਾਣਾ ਤਾਂ ਦੇਖ ਲੈਣਾ। ਉਹ ਵੀ ਮੁੰਡਿਆਂ 'ਚ ਖੇਡਦੀ ਹੈ, ਹੋਰ ਕੋਈ ਕੁੜੀ ਨਹੀਂ ਹੁੰਦੀ ਉੱਥੇ। ਕਮਾਲ ਦੀ ਇਹ ਚੀਜ਼। ਇਹ ਕੋਈ ਗੇਮ ਹੈ ਤਾਂ ਨਹੀਂ, ਚੈਸ ਵਾਲੀ ਗੇਮ ਨਹੀਂ ਹੈਗੀ ਉਹ, ਬੈਡਮਿੰਟਨ ਨਹੀਂ ਹੈ, ਚਿੜੀ ਛਿੱਕਾ ਨਹੀਂ ਹੈ, ਬਾਡੀ ਫਿਜ਼ੀਕਲ ਗੇਮ ਹੈ। ਇਹ 'ਚ ਤੁਸੀਂ ਟੱਚ ਵੀ ਹੋਣਾ, ਧੱਕਾ ਵੀ ਵੱਜਣਾ, ਸਭ ਕੁਝ ਲੱਗਣਾ। ਇਸ ਦੇ ਬਾਵਜੂਦ ਮੈਂ ਉਹਨਾਂ ਮੁੰਡਿਆਂ ਦੀ ਵੀ ਬਹੁਤ ਪ੍ਰਸ਼ੰਸਾ ਕਰਦਾ ਔਰ ਉਹਨਾਂ ਦੇ ਆਰਗੇਨਾਈਜ਼ਰਾਂ ਦੀ ਬਹੁਤ ਪ੍ਰਸ਼ੰਸਾ ਕਰਦਾ ਕਿ ਜਿਨ੍ਹਾਂ ਨੇ ਇੱਕ ਲੜਕੀ ਨੂੰ ਇਸ ਤਰ੍ਹਾਂ ਸਾਰੇ ਮੁੰਡਿਆਂ ਦੇ ਵਿੱਚ ਖਿਡਾ ਕੇ ਇਸ ਉੱਤੇ ਲੈਵਲ ਤੱਕ ਲੈ ਗਏ। ਤੋ ਇਹ ਐਕਸਪੈਰੀਮੈਂਟ ਹੈ ਜਿਹੜੇ ਉਹ ਸਾਨੂੰ ਆਪਣੀ ਸੁਸਾਇਟੀ ਦੇ ਨਾਲ, ਆਪਣੇ ਗਾਂਹ ਬੱਚਿਆਂ ਦੇ ਨਾਲ ਜੁੜਨ 'ਚ ਔਰ ਉਹਨਾਂ ਨੂੰ ਇੱਕ ਰਾਹ ਦੱਸਣ ਲਈ ਵੀ ਆਹ ਫੀਲਡ ਵੀ ਹੈਗਾ, ਇੱਥੇ ਵੀ ਤੁਹਾਨੂੰ ਕੰਮ ਕਰਨਾ ਚਾਹੀਦਾ। ਇਹਨਾਂ ਨੂੰ ਜਿੰਨਾ ਤੁਸੀਂ ਨਾਲ ਲੈ ਕੇ ਚੱਲ ਸਕੋਗੇ, ਉਨਾ ਹੀ ਸਾਡੇ ਲਈ ਉਹ ਬਹੁਤ ਅੱਛਾ ਰਹੂਗਾ।
ਜਿਹੜੀ ਸਿੱਧੂ ਹੋਰਾਂ ਨੇ ਉਸ ਕਿਤਾਬ ਦੀ ਗੱਲ ਕੀਤੀ ਹੈ, ਛਾਉਣੀਆਂ ਬਣਾ ਲੈਂਦੇ। ਦੇਖੋ, ਇਨਕਲਾਬੀ ਜ਼ਿੰਦਗੀ 'ਚ ਜੋ ਵੀ ਬੰਦਾ ਇਨਕਲਾਬੀ ਹੈ, ਜੋ ਉਹਦੇ ਘਰੋਂ ਇਨਕਲਾਬ ਕਰਨ ਵਫਾਦਾਰੀ ਨਾਲ ਤੁਰਿਆ, ਉਹ ਹਰ ਚੀਜ਼ ਹੈ ਜਿਹੜੀ, ਜੋ ਘਟਨਾਕ੍ਰਮ ਉਹਦੇ ਆਲੇ ਦੁਆਲੇ ਵਾਪਰਦਾ, ਜੋ ਘਟਨਾਕ੍ਰਮ ਉਹਦੇ ਆਲੇ ਦੁਆਲੇ ਹੁੰਦਾ, ਉਸ ਦਾ ਉਹਦੇ ਤੇ ਕਿਤੇ ਨਾ ਕਿਤੇ ਅਸਰ ਪੈਂਦਾ, ਨਿੱਕੀ ਤੋਂ ਨਿੱਕੀ ਗੱਲ ਦਾ। ਇਸ ਕਵਿਤਾ ਦੇ ਪਿੱਛੇ ਸ਼ਾਇਦ ਇੱਕ ਤਾਂ ਜੋ ਪੋਲੀਟੀਕਲ ਮਾਹੌਲ ਹੈ, ਜੋ ਸਾਨੂੰ ਚਾਹੀਦਾ ਸੀ, ਜੋ ਚਾਹੁੰਦੇ ਹਾਂ ਕਿ ਹਿੰਦੁਸਤਾਨ 'ਚ ਇਨਕਲਾਬ ਹੋਵੇ, ਹਿੰਦੁਸਤਾਨ 'ਚ ਇਨਕਲਾਬ ਜਿਹੜਾ ਉਹਦੇ 'ਚ ਹਥਿਆਰਬੰਦ ਸ਼ਕਤੀ ਚਾਹੀਦੀ ਹੈ, ਉਹਦੇ ਲਈ ਫੌਜ ਬਣਨੀ ਚਾਹੀਦੀ ਹੈ, ਉਹਦੇ ਲਈ ਕੋਈ ਗੁਰੀਲਾ ਜਥੇ ਬਣਨੇ ਚਾਹੀਦੇ ਆ। ਉਹ ਕੀ ਕੰਕਰੀਟਲੀ ਹੋਣਗੇ, ਇਹ ਇੱਕ ਵੱਖਰੀ ਚੀਜ਼ ਹੈ। ਲੇਕਿਨ ਇਹ ਹੁਣ ਤੱਕ ਦਾ ਦੁਨੀਆ ਦਾ ਤਜਰਬਾ ਇਹੀ ਦੱਸਦਾ ਕਿ ਇਸ ਤੋਂ ਬਿਨਾਂ ਇਨਕਲਾਬ ਸਿਰੇ ਚੜ੍ਹ ਨਹੀਂ ਸਕਦਾ। ਉਹਦੇ ਲਈ ਉਸ ਪਾਰਟੀ ਨੂੰ ਤਿਆਰੀ ਹਮੇਸ਼ਾ ਜਿਹੜੀ ਆ ਉਹ ਕਰਨੀ ਚਾਹੀਦੀ। ਇਹ ਤਾਂ ਹਮੇਸ਼ਾ ਹੀ ਰਹਿੰਦਾ, ਕਿੱਥੇ ਕੁ ਪਹੁੰਚੇ ਆ ਇਸ ਦਾ ਵੀ ਅਹਿਸਾਸ ਰਹਿੰਦਾ ਵੀ ਕਿੱਥੇ ਆ, ਕਿੱਥੇ ਜਾਣਾ, ਕਿੱਥੇ ਕੀ ਕੀ ਉਸਾਰੀ ਕਰਨੀ ਹੈ। ਇਹ ਸੋਚਦਿਆਂ ਸੋਚਦਿਆਂ ਮੈਨੂੰ ਕੁਝ ਸਾਲ ਪਹਿਲਾਂ ਰਾਜਸਥਾਨ ਜਾਣ ਦਾ ਮੌਕਾ ਮਿਲ ਗਿਆ। ਅਸੀਂ ਇੱਥੋਂ ਜੀਪ ਵਿੱਚ ਗਏ, ਇੱਕ ਵਾਰੀ ਨਿਰਭੈ ਸਿੰਘ ਢੁੱਡੀਕੇ ਵੀ ਨਾਲ ਸੀ, ਮੈਂ ਸੀ, ਤੇ ਉਦੋਂ ਉੱਥੇ ਗੋਲੀ ਚੱਲ ਗਈ ਸੀ ਕਿਸਾਨਾਂ ਦੇ ਉੱਤੇ ਤੇ ਦੋ ਜਾਂ ਕੁਛ ਕਿਸਾਨ ਸ਼ਹੀਦ ਹੋ ਗਏ ਸੀ ਨਹਿਰੀ ਪਾਣੀ ਦੇ ਸਵਾਲ ਦੇ ਉੱਤੇ ਰਾਜਸਥਾਨ ਦੇ ਵਿੱਚ। ਬਾਅਦ ਦੇ ਵਿੱਚ ਉਹਨਾਂ ਨੇ ਸਾਰਾ ਪਾਣੀ ਦਾ ਅਰੇਂਜਮੈਂਟ ਚੈੱਕ ਕਰਨ ਲਈ ਆਰਮੀ ਸੱਦ ਲਈ ਸੀ ਤੇ ਉਹ ਅਸੀਂ ਉਹਦੀ ਰਿਪੋਰਟ ਲੈਣ ਗਏ ਸੀ ਕਿ ਅਸੀਂ ਉਹ ਰਿਪੋਰਟ ਪਬਲਿਸ਼ ਕਰੀਏ ਤੇ ਲਿਆ ਕੇ ਵੀ ਸਾਰਾ ਘਟਨਾਕ੍ਰਮ ਜਿਹੜਾ ਉਹ ਹੋਇਆ ਕਿੱਦਾਂ ਹੈ। ਤੋ ਉਹਦਾ ਦੂਰ ਤੱਕ ਉੱਥੇ ਜਾਣ ਤੋਂ ਪਹਿਲਾਂ ਇੱਕ ਘਟਨਾ ਇਹ ਵਾਪਰੀ ਕਿ ਬਾਰਡਰ ਫਿਲਮ ਆਈ, ਸ਼ਾਇਦ ਤੁਹਾਡੇ ਚੋਂ ਬਹੁਤ ਸਾਰਿਆਂ ਨੇ ਦੇਖੀ ਵੀ ਹੋਵੇ, ਮੈਂ ਤਾਂ ਚਾਰ ਵਾਰੀ ਦੇਖੀ ਉਹ, ਆਪਣੇ ਪਰਿਵਾਰ ਨਾਲ ਵੀ ਦੇਖੀ, ਬੱਚਿਆਂ ਨਾਲ ਵੀ ਦੇਖੀ, ਫਿਰ ਦੋਸਤਾਂ ਮਿੱਤਰਾਂ ਨਾਲ, ਕਾਮਰੇਡਾਂ ਨਾਲ ਵੀ ਦੇਖੀ, ਦੋ ਵਾਰੀ ਕਿਸੇ ਹੋਰ ਵੀ ਖਾਸ ਗਰੁੱਪ ਦੇ ਨਾਲ ਹੀ ਦੇਖੀ ਜਾ। ਉਹ ਜਿਹੜਾ ਸਾਰਾ ਮਾਹੌਲ ਸੀ ਜਿਹਦੇ ਚੋਂ ਸਾਰੀ ਲੜਾਈ ਵਾਪਰਦੀ ਹੈ, ਉਹ ਜਦੋਂ ਅਸੀਂ ਰਾਜਸਥਾਨ ਗਏ ਉੱਥੇ ਤਾਂ ਉਹੀ ਟਿੱਬੇ, ਉਸੇ ਤਰ੍ਹਾਂ ਦੀ ਸਥਿਤੀ, ਉਸੇ ਤਰ੍ਹਾਂ ਦੀ ਉਜਾੜ ਉਜਾੜ, ਉਹੀ ਸਾਰਾ ਕੁਝ, ਉਹ ਅਜੀਬ ਕਿਸਮ ਦਾ ਲੱਗੇ। ਉਹ ਇਦਾਂ ਲੱਗੀ ਜਾਵੇ ਵੀ ਜਿੱਦਾਂ ਇਹਦੇ ਤੇ ਇਹਦੇ ਵਿੱਚ ਕੋਈ ਸਾਂਝ ਹੈ ਕਿਤੇ ਨਾ ਕਿਤੇ।
ਉਦੋਂ ਅਸੀਂ ਯੂਨੀਵਰਸਿਟੀ ਰਹਿੰਦੇ ਸੀ। ਮੈਂ ਜਦੋਂ ਇੱਥੇ ਆਉਣਾ ਤਾਂ ਜਦੋਂ ਸਵੇਰੇ ਉੱਠਣਾ ਨਾ, ਤਾਂ ਇੱਕ ਗੱਡੀ ਉਸ ਵੇਲੇ ਤੜਕੇ ਲੰਘਦੀ ਹੁੰਦੀ ਸੀ। ਉਹਨੇ ਜਦੋਂ ਕੂਕ ਮਾਰਨੀ ਨਾ ਗੱਡੀ ਨੇ, ਸ਼ੱਕ ਸ਼ੱਕ ਕਰਕੇ ਜਾਣਾ ਉੱਧਰ ਨੂੰ, ਤੇ ਮੈਨੂੰ ਇਦਾਂ ਲੱਗਣਾ ਵੀ ਇਹ ਨਾ ਇਹਦੇ 'ਚ ਆਪਣੇ ਬੰਦੇ ਬੈਠੇ ਆ ਕਿਤੇ। ਉਹ ਚੱਲਿਆ ਗਾ, ਉਹ ਗਾਹਾਂ ਛਾਉਣੀਆਂ ਬਣਾਉਣਗੇ ਜਾ। ਇਸ ਨੇ ਮੇਰਾ ਖਹਿੜਾ ਛੱਡਿਆ ਹੀ ਨਹੀਂ ਜਦੋਂ ਤੱਕ ਮੈਂ ਉਹ ਕਵਿਤਾ ਲਿਖ ਲਈ। ਉਸਨੇ ਨਹੀਂ ਖਹਿੜਾ ਛੱਡਿਆ, ਜਦ ਤੱਕ ਲਿਖ ਨਹੀਂ ਲਈ ਮੈਂ ਉਹ, ਉਦੋਂ ਤੱਕ ਉਹਨੇ ਖਹਿੜਾ ਨਹੀਂ ਛੱਡਿਆ। ਇਸੇ।